ਤਾਰ ਦਾ ਇੰਨਾ ਕੁ ਬੁਰਾ ਹਾਲ ਹੈ, ਨਾ ਇਹਨੂੰ ਮੂੰਹ ਨਾਲ ਛਿੱਲ ਸਕਦੇ, ਨਾ ਪਲਾਸ ਨਾਲ ਛਿੱਲ ਸਕਦੇ ਆ, ਹਨਾ। ਇਹਨੂੰ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਹੁਣ ਲਾਸਟ ਹੁੰਦਾ ਡੱਬੀ ਆਪਣੀ ਹੈ ਨਾ, ਮਾਚਿਸ ਦਾ ਆਪਾਂ ਵੀ ਗਰਮ ਕਰਕੇ ਇਹਨੂੰ ਮੈਂ ਤੁਹਾਨੂੰ ਗਰਮ ਕਰਕੇ ਵੀ ਹਾਲਤ ਦਿਖਾਉਣਾ ਵੀ ਇਹਦੀ ਹਾਲ ਕੀ ਆ। ਆ ਗਰਮ ਕਰ ਲਈ, ਕੋਈ ਗੱਲ ਨਹੀਂ, ਤੂੰ ਇੱਥੇ ਖੜਾ ਰਹਿ, ਕੋਈ ਚੱਕਰ ਨਹੀਂ। ਇਹ ਆ ਲੈ, ਆ ਠੀਕ ਆ, ਆ ਛਿੱਲੀ ਗਈ ਹੁਣ, ਠੀਕ ਆ। ਪਤਾ ਨਹੀਂ ਵੀਡੀਓ ਕਰਕੇ ਛਿੱਲੂਗੀ ਇਹ। ਪਹਿਲਾਂ ਮੈਂ ਦੋ ਤਿੰਨ ਵਾਰੀ ਡੱਬੀ ਜਗਾ ਲਈ। ਲੈ ਆਹ ਨਾਲੇ ਤਾਰ ਟੁੱਟ ਜਾਂਦੀ ਆ, ਦੇਖ ਆਹ ਛਿੱਲੀ ਗਈ ਆ ਜ਼ਰੂਰ, ਠੀਕ ਆ। ਆਹ ਨਾਲੇ ਤਾਰ ਟੁੱਟ ਜਾਂਦੀ ਆ, ਦੇਖ ਕੱਦਾ ਲੱਗਿਆ ਵਾ ਇਹਨੂੰ, ਮੈਂ ਕਹਿੰਦਾ ਵੀ ਇਹ ਅੱਧਾ ਫੁੱਟ ਤਾਰ ਛੋਟੀ ਕਰਤੀ ਹੋਣੀ ਆ ਕਣਾ ਕਰ ਕਰਕੇ, ਠੀਕ ਆ। ਜਾਂ ਇਹਦੀ ਇਹਦਾ ਜੋੜ ਕਿੰਨਾ ਖੜਦਾ, ਪਹਿਲਾਂ ਮੈਂ ਜੋੜ ਲਾ ਕੇ ਗਿਆ ਤਾਂ, ਇਹਦਾ ਮੈਂ ਜੋੜ ਲਾ ਕੇ ਪਹਿਲਾਂ ਗਿਆ ਤਾਂ ਇਹਦਾ ਜੋੜ ਖੜਦਾ ਵੱਧ ਤੋਂ ਵੱਧ ਦੋ ਮਹੀਨੇ, ਦੋ ਮਹੀਨੇ ਬਾਅਦ ਜ- ਜੋੜ ਹੋ ਜਾਂਦਾ। ਆ ਪੀ ਵੀ ਸੀ ਦੇਖੋ ਇਹਦੀ, ਆ ਜ਼ਿਆਦਾ ਵੀ ਇਹਨੂੰ ਛਿੱਲਦੇ ਆ, ਦੇਖੋ ਇਹਨੂੰ ਛਿੱਲੂਗੇ ਨਾ, ਆ ਲੈ ਆ ਪੀ ਵੀ ਸੀ ਨਾਲੇ ਉਖੜਦੀ ਆ। ਤਾਰ ਦੀ ਕੁਆਲਿਟੀ ਜਮਾਂ ਹੀ ਬਿਲਕੁਲ ਡਾਊਨ ਆ। ਚਾਈਨਾ ਕਾਪਰ ਆ ਇਹ, ਜਿਹਨੂੰ ਕਾਪਰ ਕਹਿੰਦੇ ਆ। ਦੇਖੀ ਜਾਂਦੇ ਆਪਾਂ ਵੀ ਕਾਪਰ ਆ ਨਾ, ਇਹਦੇ ਉੱਪਰ ਵੀ ਕਾਪਰ ਲਿਖਿਆ ਹੋਇਆ, ਦੁਕਾਨਦਾਰ ਨੇ ਲਿਖ ਕੇ ਦੇਤਾ ਨਾ ਵੀ ਕਾਪਰ ਵਹਿ ਰਿਹਾ ਜੀ, ਹਨਾ। ਆਪਾਂ ਇਹ ਪੜ੍ਹ ਲੈਂਦੇ ਆ, ਗਾਹਕ ਨੂੰ ਕੁਝ ਨਹੀਂ ਪਤਾ ਹੁੰਦਾ ਇਹਦੇ ਬਾਰੇ, ਹਨਾ। ਜਦ ਤੁਹਾਨੂੰ ਮਿਸਤਰੀ ਨੇ ਕਹਿਤਾ, ਮੈਂ ਇਹਨੂੰ ਪਹਿਲਾਂ ਹੀ ਕਿਹਾ ਤਾ, ਮੈਂ ਕਿਹਾ ਵੀ ਤਾਰ ਠੀਕ ਨਹੀਂ ਹੈਗੀ। ਇਹਨਾਂ ਨੇ ਕਹਿਤਾ ਵੀ ਦੁਕਾਨਦਾਰ ਤੋਂ ਸਮਾਨ ਲਿਆਉਂਦੇ ਨੇ, ਜੇ ਵਿਸ਼ਵਾਸ ਬਣਿਆ ਹੁੰਦਾ ਨਾ। ਤਾਂ ਹੁਣ ਦੇਖੋ ਇਹ ਤਾਰ ਹੁਣ ਜਦੋਂ ਹਜ਼ਾਰ ਰੁਪਇਆ ਲਾਇਆ ਵਾ ਰੋਲ ਦੇ ਉੱਪਰ, ਇਹ ਬੇਕਾਰ ਗਿਆ। ਹੁਣ ਦੁਬਾਰੇ ਫੇਰ ਪੱਚੀ ਸੌ ਰੁਪਇਆ ਲਾਉਣਗੇ, ਹਨਾ। ਦੋ ਹਜ਼ਾਰ ਪੱਚੀ ਸੌ ਦਾ ਵਧੀਆ ਰੋਲ ਮਤਲਬ ਆਉਂਦਾ, ਜਿਹੜਾ ਤੁਸੀਂ ਵੀ ਲਾਈਫ ਟਾਈਮ ਕਹਿ ਸਕਦੇ ਆ ਆਪਾਂ, ਹਨਾ। ਵੀ ਮੁੜ ਕੇ ਤਾਰ ਇਹਦੇ ਨਾਲ ਕੀ ਹੁੰਦਾ, ਚਾਹੇ ਧੱਕਾ ਵੀ ਕਰ ਲਓ ਉਹਦੇ ਨਾਲ, ਜਿਵੇਂ ਖਿੱਚ ਖਚਈਆ ਕਰਦੇ, ਲੰਬੀ ਤਾਰ ਹੁੰਦੀ ਹੁਣ ਪੰਜਾਹ ਘੱਟੋ ਘੱਟ ਸੱਤਰ ਅੱਸੀ ਫੁੱਟ ਤਾਰ ਲੰਬੀ ਪਈ ਵੀ ਆ ਨਾ। ਉਹਦੇ ਨਾਲ ਕੀ ਹੁੰਦਾ, ਜਿਹੜੀ ਵਧੀਆ ਤਾਰ ਹੁੰਦੀ ਆ ਤਾਂ ਖਿੱਚ ਤੂੰ ਵੀ ਕਰ ਲੈਂਦੇ ਮਾੜੀ ਮੋਟੀ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਆ ਦੇਖੋ ਕੈਮਰੇ ਦੀ ਕੁਆਲਿਟੀ ਦਾ ਹੀ ਫਰਕ ਪੈਂਦਾ। ਆ ਦੇਖੋ ਕਿੰਨੀ ਪਤਲੀ ਪਈ ਆ, ਹਨਾ। ਆ ਵੱਧ ਤੋਂ ਵੱਧ ਮੈਂ ਕਹਿੰਦਾ ਵੀ ਇਹ ਇਹ ਛੱਬੀ ਸਤਾਈ ਗੇਜ ਤਾਰ ਹੋਣੀ ਆ ਮਸੀਂ, ਹਨਾ। ਇਹ ਵੀ ਜਮਾਂ ਹੀ ਜਮਾਂ ਹੀ ਤਾਰ 'ਚ ਜਾਨ ਨਹੀਂ ਹੈਗੀ। ਅੱਬਲਾ ਤਾਂ ਇਹ ਉਨੱਤੀ ਨੰਬਰ ਤਾਰ ਆਊਗੀ, ਇਹ ਉਨੱਤੀ ਨੰਬਰ ਤਾਰ ਲੱਗਦੀ ਆ, ਠੀਕ ਹੈ, ਉਨੱਤੀ ਨੰਬਰ ਤਾਰ ਆ। ਜਿਵੇਂ ਹੁਣ ਜਿਹੜੀ ਵਧੀਆ ਤਾਰ ਹੁੰਦੀ ਆ ਉਹ ਕਾਪਰ ਵੀ ਮੋਟਾ ਹੋਊਗਾ, ਕੈਮਰੇ ਦੀ ਕੁਆਲਿਟੀ ਦਾ ਹੀ ਫਰਕ ਪੈਂਦਾ ਇਹ ਚੀਜ਼ਾਂ ਨਾਲ। ਜਿੰਨੀ ਤਾਰ ਲੰਬਾਈ ਪੈਂਦੀ ਹੈ ਨਾ, ਜੇ ਕੁਆਲਿਟੀ ਆਪਾਂ ਡਾਊਨ ਕਰੀ ਜਾਓਗੇ ਕੈਮਰੇ ਦੀ ਕੁਆਲਿਟੀ ਫਰਕ। ਜਦੋਂ ਹੁਣ ਤਾਰ ਪਊਗੀ, ਹੁਣ ਮੈਂ ਕਿਹਾ ਵੀ ਤਾਰ ਪੈਣੀ ਹੈ, ਜਿੱਦਣ ਆਹ ਤਾਰ ਪਾਉਂਗੇ ਇਹਦੀ ਕੁਆਲਿਟੀ ਆਪਣੇ ਆਪ ਵਧੂਗੀ। ਤਾਂ ਕਦੇ ਵੀ ਤੁਸੀਂ ਕੰਮ ਕਰਾਉਂਦੇ ਆ ਤਾਂ ਤਾਂ ਸਮਾਨ ਵਧੀਆ ਲੈ ਕੇ ਆਇਆ ਕਰੋ, ਜ਼ਰੂਰ ਸਮਾਨ ਵਧੀਆ ਪਾਇਆ ਕਰੋ। ਕੰਪਨੀ ਦੀ ਚੀਜ਼ ਦਾ ਫਰਕ ਹੀ ਹੁੰਦਾ। ਹੁਣ ਡਬਲ ਪੈਸੇ ਲਾਉਣੇ ਪੈਣੇ ਆ, ਹਨਾ। ਜਿਹੜੇ ਇਹ ਪੈਸੇ ਲਏ ਮੈਂ ਖਰਾਬ ਗਏ, ਹੁਣ ਸਾਲ ਦੋ ਸਾਲ 'ਚ ਤਾਰ ਖਰਾਬ ਹੋ ਜਾਂਦੀ ਹੈ ਨਾ, ਤਾਂ ਤਕਲੀਫ ਹੁੰਦੀ ਆ। ਤਾਂ ਇੱਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਜ਼ਰੂਰ ਫੋਲੋ ਕਰ ਲਿਓ, Uppal Mechanical, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ, ਪਤਾ ਲੱਗ ਜਾਂਦਾ ਹਨਾ ਵੀ ਕਿਹੜਾ ਕਿਹੜਾ ਆਹ ਚੀਜ਼ ਹੁੰਦੀ ਆ ਨਾ। ਤੇ ਕੱਲਾ ਕਾਪਰ ਨਾ ਦੇਖਿਆ ਕਰੋ, ਹਨਾ, ਵੀ ਜਦ ਮਿਸਤਰੀ ਤੁਹਾਨੂੰ ਕਹਿੰਦਾ ਨਾ ਵੀ ਆਹ ਚੀਜ਼ ਕੰਪਨੀ ਦੇ ਲੈ ਕੇ ਆ ਤਾਂ ਲੈ ਕੇ ਜ਼ਰੂਰ ਆਇਆ ਕਰੋ, ਤਾਂ ਤੁਹਾਡਾ ਹੀ ਉਹਦੇ ਵਿੱਚ ਫਾਇਦਾ ਹੁੰਦਾ। ਜਾਂ ਤੁਸੀਂ ਅੱਜ ਕੱਲ੍ਹ ਸਰਚ ਮਾਰ ਲਿਆ ਕਰੋ, ਹਨਾ, ਅੱਜ ਕੱਲ੍ਹ ਤਾਂ ਹਰੇਕ ਚੀਜ਼ ਦਾ ਪਤਾ ਲੱਗ ਜਾਂਦਾ। ਧੰਨਵਾਦ ਜੀ।